ਸਵਾਗਤ ਆ ਕਿਸਾਨ ਭਰਾਵੋ ਅੱਜ ਦੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਜਿਹੜੀ ਵੀਡੀਓ ਆਪਾਂ ਲੈ ਕੇ ਆਏ ਮੋਗਾ ਟਰੈਕਟਰ ਮੰਡੀ ਦੀ। ਸੋ ਬਹੁਤ ਵਧੀਆ ਟਰੈਕਟਰ ਤੇ ਬਹੁਤ ਸਾਫ਼ ਟਰੈਕਟਰ ਜਿਹੜੇ ਇੱਥੇ ਆਏ ਆ, ਤੇ ਜਿਹੜੇ ਬੰਦੇ ਆਪਣੇ ਚੈਨਲ ਤੇ ਨਵੇਂ ਜੁੜੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਚੱਲਦੇ ਹਾਂ ਟਰੈਕਟਰਾਂ ਵੱਲ, ਦਿਖਾਉਣੇ ਕਿਹੜੇ ਕਿਹੜੇ ਆਏ ਆ। ਪਹਿਲਾ ਟਰੈਕਟਰ ਹੈ ਜੀ ਫਾਰਮ ਟਰੈਕ 60, 6 ਮਾਡਲ ਹੈ ਜੀ, 2,75,000 ਰੁਪਈਆ ਮੁੱਲ ਹੈ ਜੀ ਇਹਦਾ। ਰੰਗ ਬੰਨ ਵੱਲੋਂ ਤੇ ਕੰਡੀਸ਼ਨ ਵੱਲੋਂ ਟਰੈਕਟਰ ਸਾਫ਼ ਹੈ ਜੀ, ਬਾਕੀ ਤੁਹਾਡੇ ਸਾਹਮਣੇ ਹੈ। ਇੰਜਨ ਗੇਅਰ ਵੱਲੋਂ ਟਰੈਕਟਰ ਓਕੇ ਜੀ। 50 ਤੋਂ 70 ਪੈਸੇ ਜਿਹੜੇ ਇਹਦੇ ਟਾਇਰ ਹੈ ਜੀ, ਅਗਲੇ ਤੇ ਪਿਛਲੇ। ਬਾਕੀ ਟਰੈਕਟਰ ਤੁਹਾਡੇ ਸਾਹਮਣੇ ਹੈ ਜੀ। ਅਗਲੇ ਟਰੈਕਟਰ ਵੱਲ ਚੱਲਦੇ, ਸਵਰਾਜ 855, ਇਹ 14 ਮਾਡਲ ਹੈ ਜੀ, 4,95,000 ਰੁਪਈਆ ਟਰੈਕਟਰ ਦੀ ਡਿਮਾਂਡ ਹੈ ਜੀ। ਟਾਇਰ ਨਵੇਂ ਆ ਜੀ, 70 ਤੋਂ 80 ਪੈਸੇ। ਰੰਗ ਬੰਨ ਵੱਲੋਂ ਟਰੈਕਟਰ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਦੇਖ ਸਕਦੇ ਹੋ। ਟਰੈਕਟਰ ਬਹੁਤ ਵਧੀਆ ਜੀ। ਸੋ ਚੱਲਦੇ ਹਾਂ ਜੀ ਆਪਾਂ ਤੀਸਰੇ ਟਰੈਕਟਰ ਵੱਲ, ਸਵਰਾਜ 855, ਸ਼ੋਰੂਮ ਕੰਡੀਸ਼ਨ ਟਰੈਕਟਰ ਆ ਜੀ। ਟਾਇਰਾਂ ਦੀ ਗੱਲ ਕਰੀਏ, 80 ਤੋਂ 90 ਪੈਸੇ ਟਾਇਰ ਆ ਜੀ। ਜੇ ਗੱਲ ਕਰੀਏ ਮਾਡਲ ਦੀ, 23 ਮਾਡਲ ਆ, PB 31 number ਆ ਜੀ, ਤੇ 7,75,000 ਰੁਪਈਆ ਡਿਮਾਂਡ ਆ ਜੀ। ਇੰਜਨ ਗੇਅਰ ਓਕੇ ਆ ਜੀ ਟਰੈਕਟਰ ਦਾ। ਕੰਡੀਸ਼ਨ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ, ਸ਼ੋਰੂਮ ਕੰਡੀਸ਼ਨ ਟਰੈਕਟਰ ਆ ਜੀ। ਸੋ ਮੋਗਾ ਟਰੈਕਟਰ ਮੰਡੀ 'ਚ ਟਰੈਕਟਰ ਖੜਾ ਜੀ। ਸੋ ਚੱਲਦੇ ਹਾਂ ਅਗਲੇ ਟਰੈਕਟਰ ਦੇ ਵੱਲ। ਅਗਲਾ ਟਰੈਕਟਰ ਆ ਜੀ ਮਹਿੰਦਰਾ, 3 ਮਾਡਲ ਆ ਜੀ, 2,52,000 ਰੁਪਈਏ ਜਿਹੜੀ ਇਹਦੀ ਮੰਗ ਆ ਜੀ। ਸਾਫ ਸੁਥਰਾ ਟਰੈਕਟਰ ਹੈ ਜੀ, ਇੰਜਨ ਗੇਅਰ ਦਾ ਓਕੇ ਆ। ਜੇ ਗੱਲ ਕਰੀਏ ਕੰਡੀਸ਼ਨ ਦੀ, ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਕਿਸੇ ਪਾਸੋਂ ਲੀਕ ਸ਼ੀਕ ਨਹੀਂ, ਟਾਇਰ ਨਵੇਂ ਆ ਜੀ। ਸੋ ਚੱਲਦੇ ਹਾਂ ਜੀ ਅਗਲੇ ਟਰੈਕਟਰ ਦੇ ਵੱਲ। ਸਵਰਾਜ 735, 98 ਮਾਡਲ ਆ ਜੀ, 1,98,000 ਰੁਪਈਆ ਰੇਟ ਆ ਜੀ ਇਹਦਾ। ਤੇ ਕੰਡੀਸ਼ਨ ਤੁਹਾਡੇ ਸਾਹਮਣੇ, ਟਾਇਰਾਂ ਦੀ ਕੰਡੀਸ਼ਨ ਵੀ ਓਕੇ ਆ ਜੀ, ਦੇਖ ਸਕਦੇ ਹੋ ਜੀ। ਸੋ ਚੱਲਦੇ ਹਾਂ ਜੀ ਅਗਲੇ ਟਰੈਕਟਰ ਦੇ ਵੱਲ। ਅਗਲਾ ਟਰੈਕਟਰ ਆ ਜੀ ਸਵਰਾਜ 855, ਇਹ ਵੀ ਟਰੈਕਟਰ ਹੈ ਜੀ, ਸ਼ੋਰੂਮ ਕੰਡੀਸ਼ਨ ਆ ਜੀ, PB 13 number ਆ ਜੀ, ਟਾਇਰਾਂ ਵੱਲੋਂ ਨਵਾਂ, 21 ਮਾਡਲ ਆ ਤੇ 7,15,000 ਇਹਦੀ ਡਿਮਾਂਡ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਇੰਜਨ ਦੀ ਤੇ ਟਾਇਰਾਂ ਦੀ ਵੇਖ ਸਕਦੇ ਹੋ ਜੀ। ਚੱਲਦੇ ਹਾਂ ਜੀ ਅਗਲੇ ਟਰੈਕਟਰ ਦੇ ਵੱਲ। ਮਹਿੰਦਰਾ B 275 DI, 5 model ਆ ਜੀ, ਰੇਟ 2,55,000। ਸੋ ਅਗਲਾ ਟਰੈਕਟਰ ਆ ਜੀ ਸਵਰਾਜ 744, ਇਹ 5 ਮਾਡਲ ਆ ਜੀ, 2,95,000 ਇਹਦਾ ਰੇਟ ਆ ਜੀ, ਪੰਜਾਬ ਨੰਬਰ ਆ ਜੀ। ਸੋ ਅਗਲਾ ਟਰੈਕਟਰ ਤੁਹਾਡੇ ਸਾਹਮਣੇ ਹੈ ਜੀ ਜੌਨ ਡੀਅਰ 5310, 8 ਮਾਡਲ ਆ ਜੀ ਤੇ 4,40,000 ਰੁਪਇਆ ਡਿਮਾਂਡ ਆ ਜੀ। ਬਿਲਕੁਲ ਸਾਫ਼ ਕੰਡੀਸ਼ਨ ਟਰੈਕਟਰ ਆ ਜੀ, ਤੁਹਾਡੇ ਸਾਹਮਣੇ ਦੇਖ ਸਕਦੇ ਹੋ ਜੀ। ਸੋ ਜਾਣਦੇ ਹਾਂ ਜੀ ਹੁਣ ਆਪਾਂ ਅਗਲੇ ਟਰੈਕਟਰ ਦੇ ਵੱਲ। ਮਹਿੰਦਰਾ B 275 DI, ਇੱਕ ਮਾਡਲ ਆ ਜੀ, 2,05,000 ਰੁਪਇਆ ਇਹਦੇ ਟਰੈਕਟਰ ਦੀ ਡਿਮਾਂਡ ਆ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਜੀ। ਅਗਲਾ ਟਰੈਕਟਰ ਸਵਰਾਜ 735, ਅਗਲੇ ਤੇ ਪਿਛਲੇ ਟਾਇਰ ਦੋਵੇਂ ਇਹਦੇ ਨਵੇਂ ਆ ਜੀ, ਓਰੀਜਨਲ ਟਰੈਕਟਰ ਆ ਜੀ ਸਾਰਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਤਿੰਨ ਮਾਡਲ ਆ, 2,37,000 ਰੁਪਏ ਟਰੈਕਟਰ ਦੀ ਡਿਮਾਂਡ ਆ ਜੀ, ਪੰਜਾਬ ਨੰਬਰ ਆ। ਟਾਇਰ ਵੇਖ ਸਕਦੇ ਹੋ ਤੁਸੀਂ ਇਹਦੇ ਅਗਲੇ ਤੇ ਪਿਛਲੇ।
ਸੋ ਸ਼ੋਰੂਮ ਕੰਡੀਸ਼ਨ ਟਰੈਕਟਰ ਆ ਜੀ। ਅਗਲਾ ਟਰੈਕਟਰ ਆ ਜੀ ਮਹਿੰਦਰਾ ਨੋਵੋ ਮਹਿੰਦਰਾ 605 DI। ਇਹ 17 ਮਾਡਲ ਆ ਜੀ, 5,85,000 ਰੁਪਿਆ ਡਿਮਾਂਡ ਆ। ਫਾਈਬਰ ਦੀ ਛਤਰੀ ਲੱਗੀ ਹੈ ਜੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਰੰਗ ਵੱਲੋਂ ਟਰੈਕਟਰ ਬਿਲਕੁਲ ਨਵਾਂ ਓਰੀਜਨਲ ਟਰੈਕਟਰ ਆ ਜੀ, ਦੇਖ ਸਕਦੇ ਹੋ। ਸੋ ਅਗਲਾ ਟਰੈਕਟਰ ਆ ਜੀ ਪਾਵਰ ਟਰੈਕ, ਪੰਜਾਬ ਨੰਬਰ ਆ ਜੀ, ਬਿਲਕੁਲ ਨਵੀਂ ਕੰਡੀਸ਼ਨ ਆ, PB04 number ਆ ਜੀ ਫਰੀਦਕੋਟ ਦਾ, 17 ਮਾਡਲ ਆ, 4,50,000 ਰੁਪਿਆ ਡਿਮਾਂਡ ਆ ਜੀ। ਟਾਇਰਾਂ ਦੀ ਗੱਲ ਕਰੀਏ ਨਵੇਂ ਆ। ਅਗਲਾ ਟਰੈਕਟਰ ਸਵਰਾਜ 735, 5 ਮਾਡਲ ਜੀ, 2,45,000 ਡਿਮਾਂਡ ਆ ਜੀ ਇਹਦੀ। ਟਰੈਕਟਰ ਵੇਖ ਸਕਦੇ ਹੋ ਤੁਸੀਂ, ਟਾਇਰਾਂ ਦੀ ਕੰਡੀਸ਼ਨ ਓਕੇ ਆ। ਅਗਲਾ ਟਰੈਕਟਰ ਮਹਿੰਦਰਾ 265 DI, ਇਹ 4 ਮਾਡਲ ਆ ਜੀ, 2,35,000 ਡਿਮਾਂਡ ਆ ਜੀ। ਓਰੀਜਨਲ ਟਰੈਕਟਰ ਆ, ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਮੋਗਾ ਟਰੈਕਟਰ ਮੰਡੀ 'ਚ। ਚੱਲਦੇ ਹਾਂ ਅਗਲੇ ਟਰੈਕਟਰ ਦੇ ਵੱਲ। ਅਗਲਾ ਟਰੈਕਟਰ ਆ ਜੀ ਨਿਊ ਹਾਲੈਂਡ 3600, 19 ਮਾਡਲ ਆ ਜੀ, 5,50,000 ਰੁਪਏ ਡਿਮਾਂਡ ਆ, ਸ਼ੋਰੂਮ ਕੰਡੀਸ਼ਨ ਆ, 80 ਤੋਂ 90 ਪੈਸੇ ਟਾਇਰ ਆ ਜੀ, ਇੰਜਨ ਗੇਅਰ ਦਾ ਓਕੇ ਆ, 3 ਸਪੀਡ ਆ, ਪੰਜਾਬ ਨੰਬਰ ਆ। ਟਰੈਕਟਰ ਦੀ ਕੰਡੀਸ਼ਨ ਜਿਹੜੀ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਆ। ਅਗਲਾ ਟਰੈਕਟਰ ਆਪਾਂ ਲੈ ਕੇ ਆ ਗਏ ਹਾਂ ਜੀ ਸਵਰਾਜ 735, 97 ਮਾਡਲ ਆ, 1,50,000 ਰੁਪਏ ਡਿਮਾਂਡ ਆ। ਟਾਇਰ ਬਿਲਕੁਲ ਨਵੇਂ ਆ, ਸਾਰਾ ਓਰੀਜਨਲ ਟਰੈਕਟਰ ਆ ਜੀ, ਤੁਹਾਡੇ ਸਾਹਮਣੇ ਦੇਖ ਸਕਦੇ ਹੋ ਜੀ। ਸੋ ਚੱਲਦੇ ਹਾਂ ਜੀ ਅਗਲੇ ਟਰੈਕਟਰ ਦੇ ਵੱਲ। ਨਿਊ ਹਾਲੈਂਡ 4710, ਇਹ ਟਰੈਕਟਰ 12 ਮਾਡਲ ਆ ਜੀ, 3,27,000 ਰੁਪਏ ਜਿਹੜੀ ਡਿਮਾਂਡ ਆ ਜੀ। ਰੰਗ ਵੱਲੋਂ ਟਰੈਕਟਰ ਓਕੇ ਆ, ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਚੱਲਦੇ ਹਾਂ ਜੀ ਅਗਲੇ ਟਰੈਕਟਰ ਦੇ ਵੱਲ ਆਪਾਂ। ਅਗਲਾ ਟਰੈਕਟਰ ਆ ਜੀ ਜੌਨ ਡੀਅਰ, 11 ਮਾਡਲ ਹੈ ਜੀ, 4,35,000 ਰੁਪਇਆ ਡਿਮਾਂਡ ਹੈ ਜੀ, 5204। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਮੋਗਾ ਟਰੈਕਟਰ ਮੰਡੀ 'ਚ। ਅਗਲਾ ਟਰੈਕਟਰ ਜੀ 911, 1,80,000 ਰੁਪਇਆ ਡਿਮਾਂਡ ਆ ਜੀ, 1988 ਮਾਡਲ ਆ ਜੀ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਸੋ ਚੱਲਦੇ ਹਾਂ ਜੀ ਅਗਲੇ ਟਰੈਕਟਰ ਦੇ ਵੱਲ ਆਪਾਂ। ਅਗਲਾ ਟਰੈਕਟਰ ਜੀ ਮਹਿੰਦਰਾ 475 DI, ਇਹ 1999 ਮਾਡਲ ਆ ਜੀ, 2,55,000 ਡਿਮਾਂਡ ਆ ਜੀ। ਡਬਲ ਕਲੱਚ ਆ, ਲੀਕ ਸ਼ੀਕ ਕਿਤੋਂ ਨਹੀਂ, ਸਾਰਾ ਓਰੀਜਨਲ ਟਰੈਕਟਰ ਆ ਜੀ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਜੀ। ਸੋ ਵੱਧਦੇ ਹਾਂ ਅਗਲੇ ਟਰੈਕਟਰ ਵੱਲ। ਫਾਰਮ ਟਰੈਕ 60, 98 ਮਾਡਲ ਆ ਜੀ, 2,20,000 ਰੁਪਏ ਡਿਮਾਂਡ ਆ ਜੀ। ਸਾਰਾ ਓਰੀਜਨਲ ਟਰੈਕਟਰ ਆ ਜੀ, 60 ਤੋਂ 70 ਪੈਸੇ ਜਿਹੜੇ ਟਾਇਰ ਆ, ਕੰਡੀਸ਼ਨ ਤੁਹਾਡੇ ਸਾਹਮਣੇ ਜੀ। ਸੋ ਅਗਲਾ ਟਰੈਕਟਰ ਆ ਜੀ ਸੋਨਾਲੀਕਾ ਇੰਟਰਨੈਸ਼ਨਲ DI 750, ਇਹ 11 ਮਾਡਲ ਆ ਜੀ, 3,20,000 ਰੁਪਏ ਦੀ ਡਿਮਾਂਡ ਆ, ਕੰਡੀਸ਼ਨ ਤੁਹਾਡੇ ਸਾਹਮਣੇ ਜੀ। ਅਗਲਾ ਟਰੈਕਟਰ ਜੌਨ ਡੀਅਰ 5310, 5310, 16 ਮਾਡਲ ਆ ਜੀ, 5 ਲੱਖ ਤੇ 25।
ਹਜ਼ਾਰ ਰੁਪਏ ਡਿਮਾਂਡ ਆ ਜੀ। ਸੋ ਪਹੁੰਚਦੇ ਹਾਂ ਅਗਲੇ ਟਰੈਕਟਰ ਵੱਲ, ਮਹਿੰਦਰਾ 475 DI, ਇਹ 97 ਮਾਡਲ ਆ ਜੀ, 1,35,000 ਰੁਪਏ ਬਾਈ ਡਿਮਾਂਡ ਕਰਦੇ ਆ। ਸੋ ਅੱਗੇ ਆ ਜੀ ਤੁਹਾਡੇ ਸਾਹਮਣੇ ਸਵਰਾਜ 724, ਇਹ 96 ਮਾਡਲ ਆ ਜੀ, 1,55,000 ਰੁਪਏ ਡਿਮਾਂਡ ਆ ਜੀ। ਅਗਲੇ ਪਿਛਲੇ ਟਾਇਰ ਬਿਲਕੁਲ ਨਵੇਂ ਆ, ਝਾਰਖੰਡ ਦਾ ਨੰਬਰ ਆ ਜੀ ਟਰੈਕਟਰ ਦਾ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਅਗਲਾ ਟਰੈਕਟਰ ਆ ਜੀ ਅਰਜਨ, 2003 ਮਾਡਲ ਆ ਜੀ, 2,70,000 ਰੁਪਏ ਡਿਮਾਂਡ ਆ। ਜੇਕਰ ਟਾਇਰਾਂ ਦੀ ਗੱਲ ਕਰੀਏ, ਟਾਇਰਾਂ ਦੀ ਕੰਡੀਸ਼ਨ ਵਧੀਆ ਜੀ, ਨਵੇਂ ਟਾਇਰ ਆ। ਅਗਲਾ ਟਰੈਕਟਰ ਹੈ ਜੀ ਜੌਨ ਡੀਅਰ 5103, ਮਾਡਲ ਦੀ ਗੱਲ ਕਰੀਏ 9 ਮਾਡਲ ਆ ਜੀ, ਰੇਟ 1,85,000, ਕੰਡੀਸ਼ਨ ਓਕੇ ਆ ਜੀ, ਵੇਖ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਆ। ਸੋ ਚੱਲਦੇ ਅਗਲੇ ਟਰੈਕਟਰ ਦੇ ਵੱਲ। ਅਗਲਾ ਟਰੈਕਟਰ ਆ ਜੀ ਅਰਜਨ, 7 ਮਾਡਲ ਆ ਜੀ, ਪੰਜਾਬ ਨੰਬਰ ਆ, 2,75,000 ਰੁਪਏ ਡਿਮਾਂਡ ਕਰਦੇ ਆ, DI 605। ਅਗਲਾ ਟਰੈਕਟਰ ਤੁਹਾਡੇ ਸਾਹਮਣੇ ਆ ਜੀ John Deere, showroom condition tractor ਆ ਜੀ, 50 60। ਟਾਇਰਾਂ ਦੀ ਗੱਲ ਕਰੀਏ, ਕੰਡੀਸ਼ਨ ਬਿਲਕੁਲ ਸਾਫ਼ ਆ ਜੀ, 2020 ਮਾਡਲ ਆ। ਜੇਕਰ ਰੇਟ ਦੀ ਗੱਲ ਕਰੀਏ, 4,70,000 ਰੁਪਏ ਦੀ ਜਿਹੜੀ ਬਾਈ ਡਿਮਾਂਡ ਕਰਦੇ ਆ। ਅਗਲਾ ਟਰੈਕਟਰ ਤੁਹਾਡੇ ਸਾਹਮਣੇ ਆ ਜੀ ਜੌਨ ਡੀਅਰ 5310 4x4, Moga ਮੰਡੀ ਚ ਇੱਕੋ ਟਰੈਕਟਰ ਆਇਆ ਸੀ ਇਹ, 2016 ਮਾਡਲ ਆ, 7,35,000 ਰੁਪਏ ਡਿਮਾਂਡ ਆ ਜੀ। ਬਹੁਤ ਲੋਕਾਂ ਨੇ ਆਪਾਂ ਨੂੰ ਕਮੈਂਟ ਕਰਕੇ ਦੱਸਿਆ ਵੀ ਜਿਹੜੀ ਜੌਨ ਡੀਅਰ 4x4 ਦੀ ਵੀਡੀਓ ਲੈ ਕੇ ਆਓ। ਸੋ ਇੱਕੋ ਟਰੈਕਟਰ ਆਇਆ ਸੀ ਮੰਡੀ 'ਚ, ਉਹ ਤੁਹਾਡੇ ਸਾਹਮਣੇ ਆ ਜੀ, ਦੇਖ ਸਕਦੇ ਹੋ ਤੁਸੀਂ ਟਰੈਕਟਰ। ਸੋ ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ ਜੀ। ਜੇਕਰ ਕਿਸੇ ਨੇ ਕਿਸੇ ਤਰ੍ਹਾਂ ਦਾ ਪਸ਼ੂ ਜਾਂ ਸਾਧਨ ਵੇਚਣਾ ਹੋਵੇ, ਟਰੈਕਟਰ ਵੇਚਣਾ ਹੋਵੇ, ਤਾਂ ਆਪਣੇ ਨਾਲ ਜਿਹੜਾ ਸੰਪਰਕ ਕਰ ਸਕਦਾ। YouTube, Facebook ਤੇ ਜਿਹੜੀ ਵੀਡੀਓ ਜੀ ਬਿਲਕੁਲ ਫ੍ਰੀ ਪਾਈ ਜਾਂਦੀ ਹੈ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।